ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਭਰਾ ਨੇ ਨਵਾਂ ਕੰਮ ਟੈਟੂ ਦਾ ਸ਼ੁਰੂ ਕਰਿਆ ਜੀ ਤੇ ਦੀਵਾਲੀ ਕਰਕੇ ਆਫਰਾਂ ਵੀ ਜ- ਲਾਈਆਂ ਹੋਈਆਂ ਬਾਈ ਨੇ। ਲੋਕੇਸ਼ਨ ਹੈਗੀ ਪ੍ਰੋਫੈਸਰ ਕਲੋਨੀ ਸਰਹੰਦ ਤੇ ਬਾਈ ਨੂੰ ਮਿਲਦੇ ਹਾਂ ਆਪਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਈ, ਠੀਕ ਠਾਕ ਜੀ?
ਵਧੀਆ ਜੀ, ਵਧੀਆ, ਹੋਰ ਤੁਸੀਂ ਦੱਸੋ ਜੀ?
ਐਨ ਵਧੀਆ ਵਧੀਆ ਭਾਜੀ। ਤੇ ਭਾਜੀ, ਨਵਾਂ ਕੰਮ ਸ਼ੁਰੂ ਕਰਿਆ ਹੈ ਤੁਸੀਂ?
ਹਾਂਜੀ ਹਾਂਜੀ ਵੀਰੇ, ਨਵਾਂ ਸ਼ੁਰੂ ਕਰਿਆ।
ਨਾਮ ਬਹੁਤ ਸੁਣਿਆ ਤੁਹਾਡੇ ਸਟੂਡੀਓ ਦਾ ਤੇ ਆਫਰਾਂ ਵੀ ਬਹੁਤ ਲਾਈਆਂ ਹੋਈਆਂ ਦੀਵਾਲੀ ਕਰਕੇ।
ਜੀ, ਆਫਰ ਲਾਈ ਹੋਈ ਬਿਲਕੁਲ ਜੀ।
ਤੁਸੀਂ ਕੀ ਕੀ ਆਫਰਾਂ ਲਾਈਆਂ, ਦੱਸੋ ਸਾਡੇ ਭਰਾਵਾਂ ਨੂੰ ਜੀ।
ਆਪਾਂ ਨੇ ਆਫਰ ਲਾਈ ਹੋਈ ਆ ਟੈਟੂ 'ਤੇ, ਜਿਹੜੇ ਆਪਣੇ ਬਿਗ ਟੈਟੂ ਨੇ, ਜੋ ਤੁਸੀਂ ਬਾਹਰ ਵੀ ਪਤਾ ਕਰੋਗੇ ਪੰਦਰਾਂ ਹਜ਼ਾਰ ਵੀਹ ਹਜ਼ਾਰ ਤੇ ਹੁੰਦੇ ਨੇ, ਉਹ ਆਪਾਂ ਪੰਜ ਹਜ਼ਾਰ ਤੇ ਕਰਕੇ ਦੇਵਾਂਗੇ।
ਹਾਂਜੀ, ਬਸ ਪੰਜ ਹਜ਼ਾਰ ਦਾ ਟੈਟੂ?
ਪੰਜ ਹਜ਼ਾਰ ਤੇ ਕਰਕੇ ਦੇਵਾਂਗੇ ਜੀ।
ਅੱਛਾ ਜੀ।
ਕੁਆਲਿਟੀ ਆਪਣੀ ਥ੍ਰੀ ਡੀ ਰਹੂਗੀ। ਤੁਸੀਂ ਸਾਡਾ ਪੇਜ ਚੈੱਕ ਕਰ ਸਕਦੇ ਹੋ, ਆਪਣੀ ਆਈਡੀ ਹੈਗੀ ਹੈ ਕੰਨੂ ਟੈਟੂ ਸਟੂਡੀਓ ਕਰਕੇ।
ਕੰਨੂ ਟੈਟੂ ਸਟੂਡੀਓ ਦੇ ਨਾਮ ਦੇ ਪੇਜ ਆ ਤੁਹਾਡਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲਓ ਜੀ ਵੀਰੋ, ਦਸ ਹਜ਼ਾਰ ਦਾ ਟੈਟੂ ਸਿਰਫ ਪੰਜ ਹਜ਼ਾਰ ਦੇ ਵਿੱਚ। ਤੇ ਕੋਈ ਹੋਰ ਆਫਰ ਹੈਗੀ ਵੀਰੇ ਆਪਣੇ ਕੋਲ?
ਤੇ ਜੇ ਵੀ ਕੋਈ ਬੰਦਾ ਆਊਗਾ ਸਾਡੇ ਕੋਲ, ਜੇ ਕੋਈ ਬਿਗ ਟੈਟੂ ਕਰਾਊਗਾ, ਉਹਦੇ 'ਚ ਇੱਕ ਨੇਮ ਟੈਟੂ ਆਪਾਂ ਫ੍ਰੀ ਵੀ ਦੇਵਾਂਗੇ, ਟੈਟੂ ਫ੍ਰੀ ਦੇਵਾਂਗੇ।
ਲਓ ਜੀ ਵੀਰੇ, ਵੱਧ ਤੋਂ ਵੱਧ ਵਿਜ਼ਿਟ ਕਰੋ ਤੁਸੀਂ। ਲੋਕੇਸ਼ਨ ਮੈਂ ਤੁਹਾਨੂੰ ਸੈਂਡ ਕਰ ਦਿੰਦਾ, ਸਕਰੀਨ ਦੇ ਉੱਪਰ ਬਾਈ ਦਾ ਨੰਬਰ ਮੈਂਸ਼ਨ ਕਰ ਦੂੰਗਾ ਤੇ ਆਫਰਾਂ ਦਾ ਫਾਇਦਾ ਲੈ ਲਓ ਵੀਰੇ। ਦਸ ਹਜ਼ਾਰ ਦਾ ਟੈਟੂ ਸਿਰਫ ਪੰਜ ਹਜ਼ਾਰ ਦੇ ਵਿੱਚ, ਕੁਆਲਿਟੀ ਦੀ ਫੁੱਲ ਗਾਰੰਟੀ, ਇੰਕ ਦੀ ਫੁੱਲ ਗਾਰੰਟੀ ਰਹੇਗੀ ਵੀਰੇ। ਵੀਡੀਓ ਜਿਹੜਾ ਸ਼ੇਅਰ ਕਰਕੇ ਆਊਗਾ, ਅਲੱਗ ਤੋਂ ਡਿਸਕਾਊਂਟ ਦੇਣਗੇ ਭਾਜੀ ਆਪਾਂ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।